ਅਕਬਰ ਨੇ ਇੱਕ ਧਰਮ ਚਲਾਇਆ ਸੀ ਨਵਾਂ, ਦੀਨ ਇਲਾਹੀ। ਤੁਹਾਨੂੰ ਸੁਣਿਆ ਨਾ ਉਹ?
ਹਾਂਜੀ।
ਦੀਨ ਇਲਾਹੀ ਜਿਹੜਾ ਚਲਾਇਆ ਸੀ ਧਰਮ, ਇਹ ਇਸਲਾਮ ਦੇ ਬਿਲਕੁਲ ਹੀ ਵਿਰੁੱਧ ਸੀ। ਬਿਲਕੁਲ ਉਲਟ ਸੀ।
ਅਕਬਰ ਨੇ ਚਲਾਇਆ ਸੀ।
ਅਕਬਰ ਨੇ ਚਲਾਇਆ ਸੀ, ਜਿਸ ਦੀ ਸ- ਸ਼ੇਖ ਅਹਿਮਦ ਸਰਹਿੰਦੀ ਹੇਠ ਸਾਰੇ ਹੀ ਬਹੁਤ ਸਾਰੇ ਆਲਮਾਂ ਨੇ ਉਹਦੀ ਵਿਰੋਧਤਾ ਕੀਤੀ ਸੀ, ਕਿਉਂਕਿ ਇਸਲਾਮ ਦੇ ਖਿਲਾਫ ਸੀ।
ਹੂੰ ਹੂੰ।
ਜਿਸ ਕਰਕੇ ਅਕਬਰ ਨੇ ਬਹੁਤ ਸਾਰੇ ਮੌਲਵੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ।
ਹੂੰ ਹੂੰ
ਧਿਆਨ ਨਾਲ ਸੁਣਨ ਵਾਲੀ ਗੱਲ, ਤੁਹਾਨੂੰ ਸਵਾਲ ਕੀਤਾ ਐਸਾ, ਮੌਤ ਦੇ ਘਾਟ ਉਤਾਰ ਦਿੱਤਾ ਸੀ।
ਹੂੰ ਹੂੰ।
ਤੇ ਉਹਨਾਂ ਵਿੱਚ ਇੱਕ ਆਲਮ ਐਸਾ ਵੀ ਥਾ ਵਿਰੋਧ ਕਰਨ ਵਾਲਿਆਂ 'ਚ, ਜਿਹਨਾਂ ਉੱਤੇ ਸ਼ੇਖ ਅਬਦੁਲ ਨਬੀ, ਜਿਹਦੀ ਅਕਬਰ ਬਾਦਸ਼ਾਹ ਇੰਨੀ ਇੱਜ਼ਤ ਕਰਦਾ ਸੀ ਕਿ ਕਦੇ-ਕਦੇ ਉਹ ਤੋਂ ਇਸਲਾਮ ਦਾ ਗਿਆਨ ਸੁਣਨ ਵਾਸਤੇ ਉਹਦੇ ਘਰ ਜਾਇਆ ਕਰਦਾ ਸੀ ਅਕਬਰ ਬਾਦਸ਼ਾਹ।
ਹੂੰ। ਹੂੰ। ਹੂੰ।
ਤੇ ਇੱਕ ਦੋ ਵਾਰ ਅਕਬਰ ਬਾਦਸ਼ਾਹ ਨੇ ਆਦਰ ਤੇ ਸਤਿਕਾਰ ਵਾਸਤੇ ਤੌਰ ਤੇ ਉਹਦੀਆਂ ਜੁੱਤੀਆਂ ਸਿੱਧੀਆਂ ਕਰਕੇ ਉਹਦੇ ਅੱਗੇ ਰੱਖੀਆਂ ਜਾਂਦੀਆਂ, ਕਿੱਡਾ ਸਤਿਕਾਰ ਕਰਦਾ ਹੋਊਗਾ।
ਹੂੰ। ਹੂੰ।
ਪਰ ਜਦ ਉਸੇ ਸ਼ੇਖ ਅਬਦੁਲ ਨਬੀ ਨੇ ਦੀਨ ਇਲਾਹੀ ਧਰਮ ਦੀ ਵਿਰੋਧਤਾ ਕੀਤੀ ਤਾਂ ਅਕਬਰ ਨੇ ਇੱਕ ਕੱਸ ਕੇ ਬੁੱਕਾ ਉਹਦੇ ਮੂੰਹ ਤੇ ਮਾਰਿਆ ਤੇ ਉਸ ਨੂੰ ਦੇਸ਼ ਨਿਕਾਲਾ ਦੇ ਦਿੱਤਾ।
ਹੂੰ
ਉਹਨੇ ਬਰਦਾਸ਼ਤ ਨਹੀਂ ਕੀਤੀ। ਯਾਨੀ ਕਿ ਅਕਬਰ ਦੇ ਦੌਰ ਤੇ ਸ਼ੇਖ ਅਹਿਮਦ ਸਰਹਿੰਦੀ ਨੇ ਦੀਨ ਇਲਾਹੀ ਦੀ ਵਿਰੋਧਤਾ ਸ਼ੁਰੂ ਕਰਤੀ ਸੀ।
ਹੂੰ
ਤੇ ਜਿਹਦੀ ਵਿਰੋਧਤਾ ਸ਼ੁਰੂ ਹੋ ਰਹੀ, ਉਹ ਬਾਦਸ਼ਾਹ ਬਖਸ਼ਦਾ ਉਹਨੂੰ? ਨਹੀਂ ਬਖਸ਼ਦਾ ਨਾ।
ਹੂੰ
ਇਹ ਸ਼ੁਰੂ ਹੋ ਗਈ ਸੀ। ਉਸ ਤੋਂ ਬਾਅਦ ਜਹਾਂਗੀਰ ਤਖਤ ਤੇ ਬੈਠਿਆ।
ਹੂੰ।
ਜਹਾਂਗੀਰ ਨੇ ਤਖਤ ਤੇ ਬੈਠ ਕੇ ਅ, ਦੀਨ ਇਲਾਹੀ ਦੇ ਨਾਲ ਨਾਲ ਆਪਣੇ ਆਪ ਨੂੰ ਸਿਜਦਾ ਕਰਾਉਣ ਦਾ ਹੁਕਮ ਜਾਰੀ ਕਰਤਾ ਵੀ ਮੈਨੂੰ ਮੱਥਾ ਟੇਕਿਆ ਜਾਵੇ।
ਜਹਾਂਗੀਰ ਕਹਿੰਦਾ ਸੀ।
ਜਹਾਂਗੀਰ ਨੇ ਕਿਹਾ, ਇੱਕ ਇਤਿਹਾਸ ਦੱਸਦਾ, ਇਤਿਹਾਸ ਲਿਖਦਾ ਨਾ। ਤੇ ਇਹ ਜਿਹਦੇ ਜਿਹਦੇ ਲਈ ਇਸਲਾਮ 'ਚ ਕੋਈ ਜਗ੍ਹਾ ਹੀ ਨਹੀਂ ਹੈਗੀ ਕਿ ਇਸਲਾਮ 'ਚ ਜਿਹੜਾ ਸਿਜਦਾ ਹੈ ਇਹ ਉਹ ਰੱਬ ਵਾਸਤੇ ਹੈ, ਉਹਦੇ ਵਾਸਤੇ ਸਿਜਦਾ ਨਹੀਂ ਹੈਗਾ।
ਹੂੰ ਰੱਬ ਵਾਸਤੇ। ਹੂੰ
ਇਹ ਜਹਾਂ ਜਦੋਂ ਇਹਨੇ ਸੁ- ਉਹਨੇ ਐਲਾਨ ਕੀਤਾ ਹੈ ਤਾਂ ਸ਼ੇਖ ਅਹਿਮਦ ਸਰਹਿੰਦੀ ਸਮੇਤ ਬਹੁਤ ਸਾਰੇ ਆਲਮਾਂ ਨੇ ਇਹਦੀ ਵਿਰੋਧਤਾ ਕੀਤੀ ਤੇ ਜਹਾਂਗੀਰ ਨੇ ਕਈ ਮੌਲਵੀਆਂ ਨੂੰ ਮੌਤ ਦੇ ਘਾਟ ਉਤਾਰਤਾ।
ਹੂੰ ਹੂੰ
ਯਾਨੀ ਕਿ ਇਹ ਤੋਂ ਹੀ ਪਤਾ ਲੱਗਦਾ ਹੈ ਵੀ ਜਿਸ ਜ- ਜਿਹੜੀ ਮੁਗਲ ਹਕੂਮਤ ਨਾਲ ਸ਼ੇਖ ਅਹਿਮਦ ਸਰਹਿੰਦੀ ਦੇ ਜਿਹੜੇ ਸੰਬੰਧ ਵਿਗੜਨੇ ਸ਼ੁਰੂ ਹੋਏ ਅਕਬਰ ਦੇ ਜ਼ਮਾਨੇ 'ਚ, ਉਹ ਸ਼ੇ ਅ, ਜਹਾਂਗੀਰ ਦੇ ਦੌਰ 'ਚ ਤਾਂ ਅ, ਉਹਦੀ ਅ, ਵਿਗਾੜ ਦੇ ਪੀਕ ਤੇ ਪਹੁੰਚ ਗਏ ਥੇ।
ਹੂੰ ਹੂੰ
ਉਸ ਤੋਂ ਬਾਅਦ ਕੀ ਹੁੰਦਾ ਹੈ, ਜਿਹੜੀ ਤੁਹਾਨੂੰ ਤੁਹਾਨੂੰ ਜਿਹੜੀ ਗੱਲ ਕੀਤੀ, ਬਹੁਤ ਅੱਛਾ ਸਵਾਲ ਕੀਤਾ ਹੈ। ਜਹਾਂਗੀਰ ਦੀ ਬੇਗਮ ਸੀ ਨੂਰ ਜਹਾਂ।
ਹੂੰ
ਨੂਰ ਜਹਾਂ ਸ਼ੀਆ ਘਰਾਣੇ ਨਾਲ ਤਾਲੁਕ ਰੱਖਦੀ ਸੀ।
ਹੂੰ
ਇਸਲਾਮ 'ਚ ਦੋ ਫਿਰਕੇ ਮਸ਼ਹੂਰ ਨੇ, ਇੱਕ ਸ਼ੀਆ, ਇੱਕ ਸੁੰਨੀ। ਸੁਣਿਆ ਤੁਹਾਨੂੰ?
ਹਾਂਜੀ।
ਸ਼ੀਆ ਘਰਾਣੇ ਨਾਲ ਤਾਲੁਕ ਰੱਖਦੀ ਸੀ ਨੂਰ ਜਹਾਂ।
ਹੂੰ
ਨੂਰ ਜਹਾਂ ਦਾ ਜਿਹੜਾ ਭਰਾ ਸੀ ਆਸਫ ਜਾਹ, ਉਹ ਜਹਾਂਗੀਰ ਦੇ ਦੌਰ 'ਚ ਦੀਵਾਨ ਵਜ਼ੀਰੇ ਕੁੱਲ ਸੀ, ਸਾਰੇ ਇੰਡੀਆ ਦਾ ਵਜ਼ੀਰ ਬਣ ਗਿਆ ਸੀ ਸਮਝ ਲਓ।
ਹੂੰ ਹੂੰ। ਹੂੰ।
ਤੇ ਉਹਦਾ ਜਿਹੜਾ ਸਹੁਰਾ ਸੀ ਉਹ ਬਣ ਗਿਆ ਸੀ ਦੀਵਾਨੇ ਕੁੱਲ, ਪੂਰਾ ਦੀਵਾਨ ਪੂਰੇ ਇੰਡੀਆ ਦਾ।
ਹੂੰ। ਹੂੰ।
ਤੇ ਜਹਾਂਗੀਰ ਅਕਸਰ ਨਸ਼ੇ ਦੀ ਹਾਲਤ 'ਚ ਕਿਹਾ ਜਾਂਦਾ ਸੀ ਕਿ ਮੈਨੇ ਆਪਣੀ ਹਕੂਮਤ ਜ- ਨੂਰ ਜਹਾਂ ਨੂੰ ਸੌਂਪਤੀ।
ਹੂੰ
ਯਾਨੀ ਕਿ ਹੁਣ ਜਿਹੜੀ ਹਕੂਮਤ ਹੈ ਸਾਰੀ ਉਹ ਸ਼ੀਆਂ ਦੇ ਹੱਥ 'ਚ ਆ ਗਈ।
ਹੂੰ
ਇਤਿਹਾਸ ਇਹ ਦੱਸਦਾ ਹੈ ਕਿ ਸ਼ੁਰੂ ਤੋਂ ਹੀ ਸ਼ੀਆ ਤੇ ਸੁੰਨੀ ਲੋਕਾਂ ਦੀ ਆਪਸ ਵਿੱਚ ਹੀ ਟਕਰਾਓ ਰਿਹਾ ਰਿਹਾ ਨਾ?
ਟਕਰਾ ਰਿਹਾ। ਇਤਿਹਾਸ ਪੁਰਾਣੇ ਸਮੇਂ ਤੋਂ ਰਿਹਾ।
ਰਿਹਾ ਨਾ?
ਹੂੰ
ਤੇ ਹੁਣ ਜਦੋਂ ਪੂਰੀ ਹਕੂਮਤ ਹੀ ਸ਼ੀਆਂ ਦੇ ਹੱਕ 'ਚ ਆ ਗਈ ਤਾਂ ਸ਼ੀਆਂ ਨੂੰ ਇਹ ਆਸ ਵੱਧ ਗਈ ਸੀ ਕਿ ਹੁਣ ਸ਼ੀਅਤ ਸਾਰੇ ਭ- ਭਾਰਤ 'ਚ ਫੈਲ ਜੂਗੀ।
ਹੂੰ। ਹੂੰ
ਠੀਕ ਹੈ ਜੀ। ਔਰ ਇਹਦੇ ਬਾ- ਬਕਾ ਇਹਦੇ ਲਈ ਬਕਾਇਦਾ ਯਤਨ ਵੀ ਸ਼ੁਰੂ ਹੋ ਗਏ ਸੀ ਸ਼ੀਅਤ ਫੈਲਾਉਣ ਦੇ।
ਹੂੰ।
ਪਰ ਉਹਨਾਂ ਨੂੰ ਸਭ ਤੋਂ ਬੜਾ ਜਿਹੜਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉਹ ਪੈ ਰਿਹਾ ਸੀ ਸ਼ੇਖ ਅਹਿਮਦ ਸਰਹਿੰਦੀ ਤੋਂ।
ਹੂੰ
ਦੂਜੇ ਸ਼ਬਦਾਂ 'ਚ ਸ਼ੇਖ ਅਹਿਮਦ ਸਰਹਿੰਦੀ ਉਹਨਾਂ ਦੇ ਰਸਤੇ ਦਾ ਸਭ ਤੋਂ ਵੱਡਾ ਰੋੜਾ ਬਣਿਆ ਹੋਇਆ ਸੀ ਤੇ ਉਹ ਹਰ ਹਾਲਤ 'ਚ ਇਸ ਰੋੜੇ ਨੂੰ ਆਪਣੇ ਰਸਤੇ 'ਚੋਂ ਹਟਾਉਣਾ ਚਾਹੁੰਦੇ ਸੀ।
ਰੋੜਾ। ਹੂੰ
ਯਾਨੀ ਕਿ ਨੂਰ ਜਹਾਂ, ਨੂਰ ਜਹਾਂ ਦਾ ਬਾਪ, ਨੂਰ ਜਹਾਂ ਦਾ ਭਰਾ, ਜਿਹੜਾ ਦੇ ਹੱਥ 'ਚ ਹਕੂਮਤ ਸੀ, ਪੂਰੀ ਹਕੂਮਤ ਸ਼ੇਖ ਅਹਿਮਦ ਸਰਹਿੰਦੀ ਦੇ ਖਿਲਾਫ ਹੋ ਗਈ।
ਹੂੰ
ਤੇ ਹੁਣ ਜਦੋਂ ਇਹ ਬ- ਮਾਮਲਾ ਵੱਧਦਾ ਵੱਧਦਾ ਇੱਥੇ ਤੱਕ ਪਹੁੰਚਿਆ, ਜਦੋਂ ਮੁਖਾਲਫਤ ਕਰਦੇ ਰਹੇ, ਤਾਂ ਸ਼ੇਖ ਅਹਿਮਦ ਸਰਹਿੰਦੀ ਦੇ ਕੁਝ ਮਕਤੂਬਾਤ, ਜਿਹੜੀ ਤੁਸੀਂ ਗੱਲ ਕਰਦੇ ਹੋ ਚਿੱਠੀ, ਮਕਤੂਬਾਤ ਕਹਿੰਦੇ ਚਿੱਠੀਆਂ ਨੂੰ, ਕੁਝ ਮਕਤੂਬਾਤ ਨੂੰ ਤੋੜ ਮਰੋੜ ਕੇ ਉਹਨਾਂ ਦੇ ਗਲਤ ਮਤਲਬ ਕੱਢ ਕੇ ਜਹਾਂਗੀਰ ਦੇ ਸਾਹਮਣੇ ਪੇਸ਼ ਕੀਤੇ ਗਏ, ਤੇ ਜਿਸ ਕਰਕੇ ਜਹਾਂਗੀਰ ਨੇ ਸ਼ੇਖ ਅਹਿਮਦ ਸਰਹਿੰਦੀ ਨੂੰ ਦਿੱਲੀ ਸੱਦ ਲਿਆ, ਆਪਣੇ ਦਰਬਾਰ, ਸੌਰੀ, ਆਪਣੇ ਦਰਬਾਰ ਸੱਦ ਲਿਆ।
ਹੂੰ ਹੂੰ ਹੂੰ
ਸ਼ੇਖ ਅਹਿਮਦ ਸਰਹਿੰਦੀ ਨੂੰ ਜਾਣਾ ਪਿਆ ਉੱਥੇ। ਜਦ ਸ਼ੇਖ ਅਹਿਮਦ ਸਰਹਿੰਦੀ ਉੱਥੇ ਪਹੁੰਚੇ ਤਾਂ ਉਹਨਾਂ ਨੇ ਉਹਨਾਂ ਦੀ ਸਹੀ ਚੀਜ਼ ਦੱਸ ਕੇ ਬਾਦਸ਼ਾਹ ਨੂੰ ਸੰਤੁਸ਼ਟ ਕਰਤਾ।
ਹੂੰ
ਜਦ ਵਿਰੋਧੀਆਂ ਨੇ ਬਾਜੀ ਆਪਣੇ ਤੋਂ ਜਾਂਦੀ ਦੇਖੀ ਤਾਂ ਉਹਨਾਂ ਨੇ ਇੱਕ ਦੂਜੀ ਚਾਲ ਚੱਲੀ, ਜਿਹੜੀ ਕਿ ਬਹੁਤ ਇੰਪੋਰਟੈਂਟ ਗੱਲ ਹੈ।
ਹੂੰ
ਉਹਨਾਂ ਨੇ ਕਿਹਾ ਵੀ ਬਾਦਸ਼ਾਹ ਸਲਾਮਤ, ਤੁਹਾਨੂੰ ਜਿਹੜਾ ਸਿਜਦਾ ਕਰਨ ਦਾ ਹੁਕਮ ਹੈ ਉਹ ਸਾਰੇ ਭਾਰਤ 'ਚ ਚੱਲ ਰਿਹਾ ਹੈ।
ਹੂੰ
ਸਾਰੇ ਮੌਲਵੀਆਂ ਨੇ ਇਹਦੀ ਅਹ, ਯਾਨੀ ਕਿ ਇਹਦੇ ਬਾਰੇ ਹੁਕਮਨਾਮਾ ਜਾਰੀ ਕਰਤਾ, ਜਿੰਨੇ ਵੀ ਸਰਕਾਰੀ ਮੌਲਵੀ ਥੇ ਸੋ ਕਾਲਡ।
ਹੂੰ ਹੂੰ ਹੂੰ
ਪਰ ਸ਼ੇਖ ਅਹਿਮਦ ਸਰਹਿੰਦੀ ਲਗਾਤਾਰ ਆਪਣੇ ਫਤਵਿਆਂ 'ਚ, ਆਪਣੇ ਮਕਤੂਬਾਤ 'ਚ ਇਹਨਾਂ ਦਾ ਵਿਰੋਧ ਕਰਦਾ ਆ ਰਿਹਾ ਹੈ, ਇਹਦਾ ਥੋੜ੍ਹੇ ਇਹਦੇ ਉਹਦਾ ਕਰਨ ਦਾ, ਸਿਜਦਾ ਕਰਨ ਦਾ।
ਹੂੰ ਹੂੰ
ਇਹਦੀ ਦਲੀਲ ਇਹ ਹੈ ਕਿ ਤੁਸੀਂ ਇਹਨੂੰ ਹਜ਼ੂਰ ਇਹਨੂੰ ਕਹੋ ਸਿਜਦਾ ਕਰੇ ਤੁਹਾਨੂੰ, ਇਹ ਤੁਹਾਨੂੰ ਕਿਸੇ ਵੇਲੇ ਵੀ ਸਿਜਦਾ ਨਹੀਂ ਕਰੂਗਾ।
ਹੂੰ
ਇਹ ਗੱਲ ਬਾਦਸ਼ਾਹ ਦਿਲ 'ਚ ਬੈਠ ਗਈ ਤੇ ਉਹਨੇ ਫੌਰਨ ਕਿਹਾ ਮੈਨੂੰ ਸਿਜਦਾ ਕਰ ਸ਼ੇਖ ਅਹਿਮਦ ਸਰਹਿੰਦੀ ਨੂੰ।
ਹੂੰ
ਸ਼ੇਖ ਅਹਿਮਦ ਸਰਹਿੰਦੀ ਨੇ ਨਾ ਕੇਵਲ ਉਸਦੇ ਇਸ ਹੁਕਮ ਮੰਨਣ ਨੂੰ ਇਨਕਾਰ ਕਰ ਦਿੱਤਾ, ਬਲਕਿ ਇਹ ਕਿਹਾ ਕਿ ਇਸ ਤੋਂ ਵੱਧ ਕੇ ਮੂਰਖਤਾ ਹੋਰ ਕੀ ਹੋ ਸਕਦੀ ਹੈ।
ਹੂੰ
ਦੇਖੋ, ਬਾਦਸ਼ਾਹ ਨੂੰ ਕਹਿ ਰਿਹਾ ਇੱਕ ਅੰਪਾਇਰ ਨੂੰ, ਇਸ ਤੋਂ ਵੱਧ ਕੇ ਮੂਰਖਤਾ ਹੋ- ਹੋਰ ਕੀ ਹੋ ਸਕਦੀ ਹੈ ਕਿ ਇੱਕ ਮਖਲੂਕ ਰਚਨਾ ਆਪਣੇ ਜਿਹੀ ਕਮਜ਼ੋਰ, ਬੇਬਸ, ਮੁਹਤਾਜ ਮਖਲੂਕ ਨੂੰ ਸਿਜਦਾ ਕਰੇ।
ਹੂੰ ਹੂੰ
ਤੇ ਬਾਦਸ਼ਾਹ ਦੇ ਸੁਣ ਕੇ ਤਾਂ ਇਹ ਗੱਲ ਤਨ ਬਦਨ ਨੂੰ ਅੱਗ ਲੱਗ ਗਈ, ਮੈਨੂੰ ਇਹ ਕੀ ਕਹਿ ਰਿਹਾ।
ਹੂੰ
ਤੇ ਫੌਰਨ ਉਹਨੇ ਹੁਕਮ ਜਾਰੀ ਦਿੱਤਾ ਕਿ ਸ਼ੇਖ ਅਹਿਮਦ ਸਰਹਿੰਦੀ ਨੂੰ ਕਤਲ ਕਰ ਦਿੱਤਾ ਜਾਵੇ। ਫਿਰ ਕੁਝ ਸੋਚ ਕੇ ਕਿਹਾ ਕਿ ਇਹਨੂੰ ਅਣਮਿੱਥੇ ਲਈ ਸਮਾਂ ਲਈ ਕੈਦ ਕਰ ਦਿੱਤਾ ਜਾਵੇ। ਸ਼ੇਖ ਅਹਿਮਦ ਸਰਹਿੰਦੀ ਨੂੰ ਗਵਾਲੀਅਰ ਦੇ ਕਿਲ੍ਹੇ ਤੇ ਕੈਦ ਕਰ ਦਿੱਤਾ ਗਿਆ।
ਕੈਦ ਕਰ।
ਇਹ ਸੋਲਾਂ ਸੌ ਅਠਾਰਾਂ ਦੀ ਘਟਨਾ ਹੈ।
ਹੂੰ
ਦੋ ਸਾਲ ਉਹ ਕੈਦ 'ਚ ਰਹੇ। ਇਸ ਤੋਂ ਹੀ ਪਤਾ ਲੱਗਦਾ ਹੈ ਵੀ ਸ਼ੇਖ ਅਹਿਮਦ ਸਰਹਿੰਦੀ ਦੇ ਮੁਗਲ ਹਕੂਮਤ ਨਾਲ ਜਿਹੜੇ ਸੰਬੰਧ ਅਕਬਰ ਦੇ ਦੌਰ 'ਚ ਵਿਗੜਨਾ ਸ਼ੁਰੂ ਹੋਏ ਤੇ ਉਹ ਦੋ ਹਜ਼ਾਰ ਵੀਹ ਤੱਕ ਕਾਇਮ, ਸੋਲਾਂ ਸੌ ਵੀਹ ਤੱਕ ਕਾਇਮ ਰਹੇ ਨਾ।
ਹੂੰ ਸੋਲਾਂ ਸੌ ਵੀਹ ਦਾ ਕੰਮ।
ਸੋਲਾਂ ਸੌ ਅਕਬਰ ਦੇ ਦੌਰ 'ਚ ਵਿਗੜਨੇ ਸ਼ੁਰੂ ਹੋਏ, ਸੋਲਾਂ ਵੀਹ ਸੌ ਵੀਹ ਤੱਕ ਲਗਭਗ ਉਹ ਅੰਦਰ ਰਹੇ।
ਹੂੰ ਹੂੰ
ਤੇ ਫਿਰ ਸ਼ੇਖ ਅਹਿਮਦ ਸਰਹਿੰਦੀ ਨੇ ਜਹਾਂਗੀਰ ਨੂੰ ਚਿੱਠੀ ਕਿਹੜੇ ਵਕਤ ਲਿਖੀ?
ਹੂੰ
ਉਹਦਾ ਉਹਦੀ ਮੌਤ ਦਾ ਉਹ- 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 ਉਹ ਪਿਆਸਾ ਸੀਗਾ। ਔਰ ਇਹਦੇ ਬਾਰੇ ਦੋ ਹਵਾਲੇ ਮੈਂ ਹੋਰ ਦਿੰਦਾ। ਇੱਕ ਮਿਸਟਰ ਅਰਨੋਲਡ ਹੋਏ ਨੇ ਅੰਗਰੇਜ਼, ਉਹਨਾਂ ਦੀ ਕਿਤਾਬ ਹੈ ਇੱਕ ਪ੍ਰੀਚਿੰਗ ਆਫ ਇਸਲਾਮ, ਪੰਨਾ ਨੰਬਰ ਚਾਰ ਸੌ ਬਾਰਾਂ ਤੇ ਲਿਖਦੇ ਨੇ ਕਿ ਜਹਾਂਗੀਰ ਦੇ ਜ਼ਮਾਨੇ 'ਚ ਇੱਕ ਸੁੰਨੀ ਆਲਮ, ਸੁੰਨੀ ਮੌਲਵੀ ਸ਼ੇਖ ਅਹਿਮਦ ਸਰਹਿੰਦੀ ਨਾਮ ਦਾ ਹੋਇਆ, ਜਿਹੜਾ ਕਿ ਸ਼ੀਆਂ ਦੇ ਜਿਹੜਾ ਅਕੀਦਾ ਸੀ, ਬੜਾ ਵਿਸ਼ਵਾਸੀ ਹੁੰਦਾ ਅਕੀਦਾ, ਉਹਦੀ ਵਿਰੋਧਤਾ ਲਈ ਬਹੁਤ ਮਸ਼ਹੂਰ ਸੀ।
ਹੂੰ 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 ਹੂੰ
ਸ਼ੀਆਂ ਨੂੰ ਉਸ ਵੇਲੇ ਸ਼ਾਹੀ ਦਰਬਾਰ 'ਚ ਰਸੂਖ ਹਾਸਲ ਸੀ।
ਹੂੰ
ਉਹਨਾਂ ਨੇ ਕਿਸੇ ਬਹਾਨੇ ਸ਼ੀਆਂ ਨੇ ਉਹਨਾਂ ਨੂੰ ਕੈਦ ਕਰਵਾ ਦਿੱਤਾ। ਉਹ ਦੋ ਸਾਲ ਕੈਦ 'ਚ ਰਹੇ। ਇਨਸਾਈਕਲੋਪੀਡੀਆ ਆਫ ਰਿਲੀਜਨ ਐਂਡ ਐਥਿਕਸ ਦੇ ਵੋਲੀਅਮ ਸੱਤ ਤੇ ਪੇਜ ਨੰਬਰ ਸੱਤ ਸੌ ਅਠਾਨਵੇਂ ਤੇ ਲਿਖਦੇ ਨੇ ਕਿ ਸਤਾਰ੍ਹਵੀਂ ਸਦੀ 'ਚ, ਭਾਰਤ ਵਿੱਚ ਸਤਾਰ੍ਹਵੀਂ ਸਦੀ 'ਚ ਸ਼ੇਖ ਅਹਿਮਦ ਸ- ਨਾਮ ਦੇ ਸ- ਸ਼ੇਖ ਅਹਿਮਦ ਸਰਹਿੰਦੀ ਨਾਮ ਦੇ ਇੱਕ ਆਲਮ ਥੇ, ਜਿਨ੍ਹਾਂ ਨੂੰ ਨਿਰਦੋਸ਼ ਕੈਦ ਕਰ ਦਿੱਤਾ ਗਿਆ ਤੇ ਉਹ ਬਾਦਸ਼ਾਹ ਨੇ ਕੈਦ ਕੀਤਾ ਸੀ।
ਹੂੰ
ਉਹ ਤਾਂ ਉਹ ਤਾਂ ਦੋ ਹਜ਼ਾਰ ਸੋਲਾਂ ਸੌ ਵੀਹ ਛੁੱਟ ਕੇ ਆਏ ਨੇ।
ਹੂੰ
ਫਿਰ ਦੇਖੋ, ਦੱਸੋ ਵੀ ਸ਼ੇਖ ਅਹਿਮਦ ਸਰਹਿੰਦੀ ਨੇ ਜਹਾਂਗੀਰ ਜਿਹੜਾ ਉਹਦੀ ਮੌਤ ਦਾ ਪਿਆਸਾ ਸੀਗਾ, ਖੂਨ ਦਾ ਪਿਆਸਾ ਸੀ, ਉਹਦਾ ਲੈਟਰ ਕਿੱਥੋਂ ਲੈ ਲੂਗਾ ਉਹ, ਜਾਂ ਉਹਦੇ ਕੋਲ ਕਹੇ ਤੇ ਕਿੱਥੇ ਕੰਮ ਕਰ ਦੂਗਾ ਕੋਈ?
ਹੂੰ ਹੂੰ
ਇਸ ਪ੍ਰਕਾਰ ਸ਼ੇਖ ਅਹਿਮਦ ਸਰਹਿੰਦੀ ਦੇ ਕਿਸੇ ਵੀ ਲੈਟਰ ਨੂੰ ਜਹਾਂਗੀਰ ਨਾਲ ਜੋੜਨਾ ਜਾਂ ਗੁਰੂ ਸਾਹਿਬ ਦੀ ਮੌਤ ਨਾਲ ਜੋੜਨਾ, ਅ, ਸ਼ਹੀਦੀ ਨਾਲ ਜੋੜਨਾ ਕੋਈ ਅਥੈਂਟਿਕ
ਗੁਰੂ ਸਾਹਿਬ ਨੂੰ ਲੈ ਕੇ ਗੁਰੂ ਸਾਹਿਬ ਨੂੰ ਲੈ ਕੇ ਕੋਈ ਪੱਤਰ ਨਹੀਂ ਲਿਖਿਆ ਗਿਆ ਸੀ, ਕੋਈ ਚਿੱਠੀ ਨਹੀਂ ਲਿਖੀ ਗਈ।
ਨਹੀਂ। ਪੱਤਰ ਜਿਹੜਾ ਲਿਖਿਆ ਉਹ ਤਾਂ ਚਿੱਠੀ ਜਿਹੜੀ ਸੀ ਉਹਦਾ ਉਹਦੇ ਸ਼ਬਦ ਇਹ ਨੇ, ਮੈਂ ਤੁਹਾਨੂੰ ਦੱਸ ਦਿੰਦਾ, ਗੋਵਿੰਦ ਵਾ ਆਲ, ਗੋਬਿੰਦ ਅਤੇ ਉਸ ਦੀ ਔਲਾਦ ਦਾ ਮਾਰਿਆ ਜਾਣਾ ਵੀ ਕਿਆ ਖੂਬ ਰਿਹਾ।
ਹੂੰ
ਜਿਹੜਾ ਕਿ ਗੋਬਿੰਦ ਕੌਣ ਸੀ? ਜਿਹੜਾ ਜਿਹੜਾ ਕਿ ਬੁੱਤ ਪ੍ਰਸਤ ਸੀ, ਮੂਰਤੀ ਪੂਜਕ ਸੀ ਤੇ ਮੂਰਤੀ ਪੂਜਕਾਂ ਦਾ ਸਰਦਾਰ ਸੀ। ਸਾਰੇ ਗੁਰੂ ਸਿੱਖੀ ਦਾ ਬੁਨਿਆਦ ਹੀ ਮੂਰਤੀ ਪੂਜਾ ਦੇ ਵਿਰੁੱਧ ਰੱਖੀ ਗਈ ਹੈ, ਇੱਕ ਅਰਬ ਦੀ ਏਕਤਾ ਰੱਖੀ ਗਈ ਹੈ, ਤੇ ਗੁਰੂ ਸਾਹਿਬਾਨ ਤਾਂ ਫਿਰ ਮੂ- ਮੂਰਤੀ ਪੂਜਕ ਹੈ ਨਹੀਂ ਸੀ।
ਹੂੰ ਹੂੰ ਹੂੰ
ਜ- ਦੂਸਰੀ ਗੱਲ ਜਿਹਦੇ ਬਾਰੇ ਕਹੀ ਜਾ ਰਹੀ ਹੈ, ਉਹ ਕੋਈ ਗੋਬਿੰਦ ਨਾਮ ਦਾ ਬੰਦਾ ਸੀ ਜਿਹੜਾ ਮਾਰਿਆ ਗਿਆ ਔਰ ਉਹਦੀ ਔਲਾਦ ਵੀ ਨਾਲ ਹੀ ਮਾਰੀ ਗਈ।
ਹੂੰ
ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਜੋਤੀ ਜੋਤ ਸਮਾਏ ਨੇ, ਉਹ ਸ਼ਹੀਦੀ ਹੋਈ ਹੈ, ਉਹ ਸੋਲਾਂ ਸੌ ਛੇ 'ਚ ਹੋਈ ਹੈ, ਤੇ ਸ਼੍ਰੀ ਗੁਰੂ ਹਰਗੋਬਿੰਦ ਜੀ ਜਿਹੜੇ ਜੋਤੀ ਜੋਤ ਸਮਾਏ ਨੇ, ਉਹ ਸੋਲਾਂ ਸੌ ਚੁਤਾਲੀ 'ਚ ਹੋਏ ਨੇ, ਤੇ ਦੋਨਾਂ ਦਾ ਇਕੱਠਾ ਜੋੜ ਹੀ ਨਹੀਂ ਹੁੰਦਾ।
ਹੂੰ
ਤੇ ਫਿਰ ਆਪਾਂ ਇਹਨੂੰ ਕਿਵੇਂ ਜੋੜ ਸਕਦੇ ਅਸਲ ਨਾਲ?
ਹੂੰ
ਜਦੋਂ ਲੈਟਰ 'ਚ ਗੁਰੂ ਸਾਹਿਬ ਦਾ ਨਾਮ ਹੀ ਨਹੀਂ ਹੈ ਕਿਤੇ ਤੇ ਅ, ਗੁਰੂ ਅਰਜਨ ਦੇਵ ਜੀ ਦਾ, ਤਾਂ ਫਿਰ ਆਪਾਂ ਕਿਵੇਂ ਉਹ ਲੈਟਰ ਨਾਲ ਜੋੜ ਸਕਦੇ ਹਾਂ?
ਹੂੰ ਕੁਛ ਲੋਕ ਗੁਰੂ ਗੋਬਿੰਦ ਸਿੰਘ ਜੀ ਨਾਲ ਹੀ ਜੋੜ ਦਿੰਦੇ ਆ, ਪਰ ਮੈਨੂੰ ਵੀ ਪਤਾ ਟਾਈਮ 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 ਦਾ ਬਹੁਤ ਡਿਫਰੈਂਸ ਹੈ, ਆਈ ਨੋ।
ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਮਸਲਾ ਬਹੁਤ, ਉਹ ਤਾਂ ਅਠਾਸੀ ਨ- ਅ, ਉਹ ਤਾਂ ਸੋਲਾਂ ਸੌ ਅਠਾਈ 'ਚ ਛੱਬੀ ਚ ਉਹਨਾਂ ਦੀ ਮੌਤ ਹੋ ਗਈ ਸੀ, ਤੇ ਗੁਰੂ ਸਾਹਿਬ ਤਾਂ ਅ, ਸੋਲਾਂ ਸੌ ਅ, ਸ਼ਾਇਦ ਪਚੱਤਰ 'ਚ ਉਹ ਬੈਠੇ ਨੇ ਗੱਦੀ ਤੇ।
ਹਾਂ। ਹੂੰ ਹੂੰ ਹੂੰ
ਉਸ ਵੇਲੇ ਨੌਂ ਸਾਲ ਦੀ ਉਮਰ ਸੀ ਉਹਨਾਂ ਦਾ, ਕੋਈ ਟਾਈਮ ਹੀ ਨਹੀਂ ਹੈ ਉਹਨਾਂ ਦਾ।
ਆਪਾਂ ਗੱਲ ਕਰ ਰਹੇ ਸੀ ਉਸ ਸਮੇਂ ਗਵਰਨਰ ਦੀ, ਮੁਰਤਜ਼ਾ ਖਾਨ ਸੀ ਨਾ ਉਸ ਦਾ ਨਾਮ।
ਜੀ ਜੀ
ਤੇ ਮੁਰਤਜ਼ਾ ਖਾਨ ਜੇ ਅ, ਰਾਜਾ ਚਲਾ ਗਿਆ ਤੇ ਰਾਜੇ ਨੇ ਜਿਹੜੇ ਬੰਦੇ ਨੂੰ ਬੁਲਾਇਆ, ਜਿਹੜੇ ਅ, ਦੇਖਣ ਵਾਸਤੇ ਬੁਲਾਇਆ, ਤੇ ਏਦਾਂ ਹੀ ਚੰਦੂ ਨੂੰ ਫੜਾ ਦਿੱਤਾ।
ਜੀ ਜੀ ਨਹੀਂ ਫੜਾ ਨਹੀਂ।
ਜੇ ਗੁਰੂ ਅਰਜਨ ਸਾਹਿਬ ਨੂੰ ਉਹਨਾਂ ਨੇ ਰਾਜੇ ਨੇ ਬੁਲਾਇਆ ਵੀ ਹਾਂ ਦੇਖਦੇ ਹਾਂ ਵੀ ਅਸੀਂ ਜਿਹੜਾ ਹੈ।